ਮੌਸਮ ਬਦਲਿਆ, ਡੇਂਗੂ ਦੇ ਕੇਸਿਸ ਵਧਣੇ ਸ਼ੁਰੂ ਹੋਏ ਸੀ, ਤਾਂ ਇਹਦਾ ਬੇਸਿਕਲੀ ਰੀਜ਼ਨ ਕੀ ਸੀਗਾ ਵੀ ਇੱਕਦਮ ਜਿਹੜੀ ਹਾਈਪ ਇਸ ਚੀਜ਼ ਨੂੰ ਮਿਲੀ ਸੀ?
ਸੋ ਹੈਵੀ ਰੇਨਫਾਲ ਹੋਈ ਹੈ ਔਰ ਸਭ ਨੂੰ ਇਹ ਵੀ ਪਤਾ ਹੈ ਕਿ ਜਿਹੜਾ ਡੇਂਗੂ ਦਾ ਮੱਛਰ ਹੈ, ਸਾਫ਼ ਪਾਣੀ 'ਚ ਹੁੰਦਾ ਹੈ ਤੇ ਕਿਤੇ ਨਾ ਕਿਤੇ ਕਿਉਂਕਿ ਆਪਣੀ ਕੰਟੀਨਿਊਅਸ ਰੇਨ ਕਰਕੇ ਆਪਣੇ ਘਰਾਂ 'ਚ, ਸੜਕਾਂ 'ਚ ਔਰ ਆਲੇ ਦੁਆਲੇ ਸਾਰੀ ਜਗ੍ਹਾ 'ਚ ਪਾਣੀ ਕਾਫੀ ਦੇਰ ਤੱਕ ਇਕੱਠਾ ਰਿਹਾ। ਇਹ ਜਿਹੜਾ ਮੱਛਰ ਹੁੰਦਾ ਹੈ, ਸਾਫ਼ ਪਾਣੀ 'ਚ ਹੁੰਦਾ ਹੈ। ਸੋ ਇਹ ਜਿਹੜਾ ਪਾਣੀ, ਰੇਨ ਵਾਟਰ ਸਾਡਾ ਐਕਿਊਮੂਲੇਟਿਡ ਰਿਹਾ, ਇਸ ਕਰਕੇ ਮੱਛਰ ਜ਼ਿਆਦਾ ਪੈਦਾ ਹੁੰਦਾ ਹੈ ਤੇ ਕੇਸਿਸ बढ़ਨੇ ਸੁਭਾਵਿਕ ਸੀਗਾ।
ਤੁਸੀਂ ਕੇਸਿਸ ਦੀ ਗੱਲ ਕੀਤੀ ਹੈ, 451 ਜਿਹੜੇ ਕੇਸਿਸ ਆ ਰਿਕਾਰਡ ਹੋਏ ਨੇ, ਬਟ ਇਹ ਉਹ ਰਿਕਾਰਡਸ ਨੇ ਜਿਹੜੇ ਹਸਪੀਟਲ ਤੱਕ ਪਹੁੰਚੇ ਨੇ, ਤੁਹਾਡੀ ਨਿਗਾਹ ਦੇ ਵਿੱਚ ਆਏ ਨੇ, ਪਰ ਕਈ ਇਲਾਕੇ ਇਦਾਂ ਦੇ ਵੀ ਨੇ ਜਿਹੜੇ ਦੇਸੀ ਡਾਕਟਰ ਇਲਾਜ ਕਰਦੇ ਨੇ, ਤਾਂ ਉਹ ਮਿਸ ਕਾਊਂਟਿੰਗ ਕੁਝ ਹੈ ਆਈਡੀਆ ਜੀ ਕਿਸ ਤਰੀਕੇ ਨਾਲ?
ਹਾਂਜੀ, ਦੇਖੋ, ਇਹ ਸਾਡੇ ਕੋਲ ਇਹ ਰਿਕਾਰਡ ਜਿਹੜਾ ਹੈ ਕੇਸਿਸ ਦਾ, ਉਹੀ ਹੈ ਜਿਹੜੀ ਆਪਣੀ ਟੈਸਟਿੰਗ ਹੋਈ ਹੈ। ਸਾਡੀ ਜਿਹੜੀ ਸਰਕਾਰੀ ਲੈਬਸ ਹੈ, ਸਾਡੇ ਕੋਲ ਚਾਰ ਲੈਬਸ ਹੈ ਲੁਧਿਆਣਾ ਵਿੱਚ। ਜਿਹੜੇ ਪ੍ਰਾਈਵੇਟ ਟੈਸਟਿੰਗ ਕਰਦੇ ਆ, ਉਹ ਸਾਡੇ ਨਾਲ ਰਿਪੋਰਟ ਸ਼ੇਅਰ ਕਰਦੇ ਆ ਤੇ ਇਹ ਟੈਸਟਿੰਗ ਹੈ ਜਿਹੜੀ ਓਪੀਡੀ ਪੇਸ਼ੈਂਟਸ ਵੀ ਹੈ ਔਰ ਜਿਹੜੇ ਕਿ ਆਪਣੇ ਇਨਡੋਰ ਪੇਸ਼ੈਂਟਸ ਵੀ ਹੈ।
ਜੇਕਰ ਇਸ ਦੀ ਕੰਟਰੋਲ ਕਰਨ ਦੀ ਗੱਲ ਕੀਤੀ ਜਾਵੇ ਤਾਂ ਡੀਫੋਗਿੰਗ ਵੀ ਕੀਤੀ ਗਈ ਹੈ ਵੱਖ-ਵੱਖ ਏਰੀਆਜ਼ ਦੇ ਵਿੱਚ ਜਿੱਥੇ ਹੌਟਸਪੌਟ ਏਰੀਆ ਲੱਗ ਰਹੇ ਸੀ। ਇਸ ਦੇ ਨਾਲ ਹਰੇਕ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜੀ ਮੁਹਿੰਮ ਉਹ ਵੀ ਚਲਾਈ ਗਈ ਸੀ, ਤਾਂ ਉਸ ਦੇ ਬਾਰੇ ਵੀ ਕੋਈ ਜਾਣਕਾਰੀ?
ਦੇਖੋ, ਐਤਕੀ ਨਾ ਸਾਡੇ ਲੁਧਿਆਣਾ 'ਚ ਕੋਈ ਇਹੋ ਜਿਹਾ ਹੌਟਸਪੌਟ ਉੱਭਰ ਕੇ ਨਹੀਂ ਆਇਆ ਹੈ ਔਰ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ, ਕੋਈ ਇਹੋ ਜਿਹਾ ਏਰੀਆ ਨਹੀਂ ਆਇਆ ਜਿੱਥੋਂ ਕਿ ਆਪਣਾ ਹੌਟਸਪੌਟ ਬਣ ਗਿਆ। ਕਦੀ ਗੁਰਦੇਵ ਨਗਰ ਤੋਂ ਆ ਗਏ, ਕਦੀ ਜੋਧੇਵਾਲ ਬਸਤੀ ਤੋਂ ਆ ਗਏ, ਕਦੀ ਹੈਬੋਵਾਲ ਤੋਂ ਆ ਗਏ। ਕਿ ਹਰ ਸ਼ੁੱਕਰਵਾਰ ਆਪਾਂ ਇੱਕ ਨਿਰਧਾਰਿਤ ਡੇ ਰੱਖ ਲਿਆ ਕਿ ਤਾਂ ਕਿ ਇੱਕ ਰੂਟੀਨ ਬਣ ਜਾਏ ਔਰ ਸਾਰੇ ਲੋਕੀ ਇਹ ਸ਼ੁੱਕਰਵਾਰ ਨੂੰ ਇਹ ਐਕਟੀਵਿਟੀ ਪੱਕਾ ਕਰੀਏ ਕਰਨ। ਤੇ ਇਸ 'ਚ ਸਾਡੀ ਹੈਲਥ ਟੀਮਸ ਵੀ ਜਾਂਦੀਆਂ ਲੋਕਾਂ ਦੇ ਘਰ, ਚਾਹੇ ਰੂਰਲ ਹੈ ਚਾਹੇ ਅਰਬਨ ਹੈ, ਸਾਰੀ ਜਗ੍ਹਾ। ਜਿਹੜਾ ਪਾਣੀ ਇਕੱਠਾ ਹੈ, ਆਪਣੇ ਕੂਲਰ, ਫਰਿੱਜ ਦੀ ਟਰੇ ਔਰ ਫਲਾਵਰ ਪੌਟਸ, ਆਪਾਂ ਇਨਸ਼ੋਰ ਕਰੀਏ ਕਿ ਆਪਾਂ ਉਹਨੂੰ ਰੈਗੂਲਰਲੀ ਡਰੇਨ ਕਰਨ। ਔਰ ਜਿਹੜਾ ਕੋਈ ਮੌਸਮ 'ਚ ਆਪਾਂ ਜੇ ਬਾਹਰ ਜਾਂਦੇ ਹੈ ਤੇ ਆਪਾਂ ਆਪਣੇ ਆਪ ਨੂੰ ਕਵਰ ਕਰਕੇ ਜਾਈਏ, ਫੁੱਲ ਸਲੀਵਸ ਦੇ ਕੱਪੜੇ ਪਾਈਏ, ਸ਼ੂਜ਼ ਵਗੈਰਾ ਕਵਰ ਕਰਨ ਜਾਂ ਮੋਸਕੀਟੋ ਰਿਪੈਲੈਂਟ ਵੀ ਲਗਾ ਸਕਦੇ ਹਾਂ।
ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਫੇਰ ਬਦਲ ਹੋ ਰਿਹਾ ਹੈ ਤੇ ਕਈ ਜਗ੍ਹਾਵਾਂ ਉੱਤੇ ਡੇਂਗੂ ਦੇ ਕੇਸਿਸ ਵੀ ਵੱਧਦੇ ਹੋਏ ਨਜ਼ਰ ਆਏ ਸੀਗੇ। ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਹੌਟਸਪੌਟ ਏਰੀਆ ਵੀ ਮੰਨਿਆ ਗਿਆ ਲੁਧਿਆਣਾ ਤੇ ਪਟਿਆਲਾ ਨੂੰ ਪੰਜਾਬ ਦੇ ਵਿੱਚੋਂ। ਤਾਂ ਅੱਜ ਇਸੇ ਦੇ ਵਿਸ਼ੇ ਦੇ ਵਿੱਚ ਚੱਲਦੇ ਹੋਏ ਸਿਵਲ ਸਰਜਨ ਮੈਮ ਦੇ ਕੋਲ ਪਹੁੰਚੇ ਹਾਂ, ਗੱਲਬਾਤ ਸਾਰੀ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਉਹ ਇਹਨਾਂ ਦੇ ਮਹਿਕਮੇ ਵੱਲੋਂ ਇਸ ਚੀਜ਼ ਨੂੰ ਕੰਟਰੋਲ ਕੀਤਾ ਜਾ ਰਿਹਾ, ਕਿਉਂਕਿ ਹੁਣ ਡਿਕਰੀਜ਼ਿੰਗ ਪੁਆਇੰਟ ਜਿਹੜਾ ਸ਼ੁਰੂ ਹੋਇਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਜਿਸ ਤਰੀਕੇ ਨਾਲ ਮੌਸਮ ਬਦਲਿਆ, ਡੇਂਗੂ ਦੇ ਕੇਸਿਸ ਵਧਣੇ ਸ਼ੁਰੂ ਹੋਏ ਸੀ, ਤਾਂ ਇਹਦਾ ਬੇਸਿਕਲੀ ਰੀਜ਼ਨ ਕੀ ਸੀਗਾ ਵੀ ਇੱਕਦਮ ਜਿਹੜੀ ਹਾਈਪ ਇਸ ਚੀਜ਼ ਨੂੰ ਮਿਲੀ ਸੀ?
ਹਾਂਜੀ, ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਐਤਕੀ ਸਾਡੇ ਪੰਜਾਬ 'ਚ ਫਲੱਡਸ ਆਏ ਹੈ ਔਰ ਜਿਹੜੀ ਸਾਡੀ ਮੌਨਸੂਨ ਸੀਗੀ, ਉਹ ਮੋਰ ਦੈਨ ਨਾਰਮਲ ਸੀਗੀ। ਸੋ ਹੈਵੀ ਰੇਨਫਾਲ ਹੋਈ ਹੈ ਔਰ ਸਭ ਨੂੰ ਇਹ ਵੀ ਪਤਾ ਹੈ ਕਿ ਜਿਹੜਾ ਡੇਂਗੂ ਦਾ ਮੱਛਰ ਹੈ, ਸਾਫ਼ ਪਾਣੀ 'ਚ ਹੁੰਦਾ ਹੈ ਤੇ ਕਿਤੇ ਨਾ ਕਿਤੇ ਕਿਉਂਕਿ ਆਪਣੀ ਕੰਟੀਨਿਊਅਸ ਰੇਨ ਕਰਕੇ ਆਪਣੇ ਘਰਾਂ 'ਚ, ਸੜਕਾਂ 'ਚ ਔਰ ਆਲੇ ਦੁਆਲੇ ਸਾਰੀ ਜਗ੍ਹਾ 'ਚ ਪਾਣੀ ਕਾਫੀ ਦੇਰ ਤੱਕ ਇਕੱਠਾ ਰਿਹਾ।
ਤੇ ਇਹ ਜਿਹੜਾ ਮੱਛਰ ਹੁੰਦਾ ਹੈ, ਸਾਫ਼ ਪਾਣੀ 'ਚ ਹੁੰਦਾ ਹੈ। ਸੋ ਇਹ ਜਿਹੜਾ ਪਾਣੀ, ਰੇਨ ਵਾਟਰ ਸਾਡਾ ਐਕਿਊਮੂਲੇਟਿਡ ਰਿਹਾ, ਇਸ ਕਰਕੇ ਮੱਛਰ ਜ਼ਿਆਦਾ ਪੈਦਾ ਹੁੰਦਾ ਹੈ ਤੇ ਕੇਸਿਸ बढ़ਨੇ ਸੁਭਾਵਿਕ ਸੀਗਾ because of heavy monsoon. ਪਿਛਲੇ ਸਾਲ ਆਪਣੀ ਬਾਰਿਸ਼ ਇੰਨੀ ਨਹੀਂ ਹੋਈ ਸੀ, ਸੋ ਪਿਛਲੇ ਸਾਲ ਸਾਡੇ ਕੇਸਿਸ ਬਹੁਤ ਜ਼ਿਆਦਾ ਘੱਟ ਸੀ ਐਂਡ ਕਈ ਡਿਸਟ੍ਰਿਕਟ 'ਚ ਤੁਹਾਨੂੰ ਪਤਾ ਹੈ ਕਿ ਫਲੱਡਸ ਵੀ ਆਏ ਆ ਬਹੁਤ ਜ਼ਿਆਦਾ, ਤੇ ਮਤਲਬ it was natural ਕਿਉਂਕਿ ਬਾਰਿਸ਼ ਜ਼ਿਆਦਾ ਹੋਣ ਕਰਕੇ ਜਿਹੜੇ ਕੇਸਿਸ ਹੈ ਉਹ ਮਤਲਬ ਵਧਨੇ ਸੀ। ਪਰ ਫਿਰ ਵੀ ਮੈਨੂੰ ਲੱਗਦਾ ਹੈ ਕਿ ਆਪਾਂ ਕਿਤੇ ਨਾ ਕਿਤੇ ਇਹਨੂੰ ਕੰਟਰੋਲ ਕਰਨ 'ਚ ਕਾਫੀ ਸਕਸੈਸਫੁਲ ਹੋਏ ਹਾਂ, ਕਿਉਂਕਿ ਕੱਲ੍ਹ ਤੱਕ ਦਾ ਜਿਹੜਾ ਆਪਾਂ ਡਾਟਾ ਲਈਏ ਤੇ ਆਪਣੇ ਕੇਸਿਸ ਜਿਹੜੇ ਲੁਧਿਆਣਾ 'ਚ ਹੈਗੇ ਉਹ 451 ਸੀਗੇ। ਤੇ ਸੇਮ ਕੰਡੀਸ਼ਨਸ 2023 'ਚ ਇੱਕ ਵਾਰੀ ਹੋਈਆਂ ਸੀ, ਤਾਂ ਆਪਣੀ ਕਾਫੀ ਹੈਵੀ ਮੌਨਸੂਨ ਸੀਗੀਆਂ ਐਂਡ ਥੋੜ੍ਹੀ ਫਲੱਡ ਲਾਈਕ ਸਿਚੁਏਸ਼ਨ ਹੋਈ ਸੀ। ਔਰ 2023 ਚ ਲੁਧਿਆਣਾ ਡਿਸਟ੍ਰਿਕਟ ਦੀ ਜੇ ਆਪਾਂ ਗੱਲ ਕਰੀਏ ਤੇ 1298 ਕੇਸਿਸ ਸੀਗੇ।
ਮੈਮ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਕੇਸਿਸ ਦੀ ਗੱਲ ਕੀਤੀ ਹੈ, 451 ਜਿਹੜੇ ਕੇਸਿਸ ਆ ਰਿਕਾਰਡ ਹੋਏ ਨੇ, ਬਟ ਇਹ ਉਹ ਰਿਕਾਰਡਸ ਨੇ ਜਿਹੜੇ ਹਸਪੀਟਲ ਤੱਕ ਪਹੁੰਚੇ ਨੇ, ਤੁਹਾਡੀ ਨਿਗਾਹ ਦੇ ਵਿੱਚ ਆਏ ਨੇ, ਪਰ ਕਈ ਇਲਾਕੇ ਇੱਦਾਂ ਦੇ ਵੀ ਨੇ ਜਿਹੜੇ ਦੇਸੀ ਡਾਕਟਰ ਇਲਾਜ ਕਰਦੇ ਨੇ, ਤਾਂ ਉਹ ਮਿਸ ਕਾਊਂਟਿੰਗ ਕੁਛ ਹੈ ਆਈਡੀਆ ਜੀ ਕਿਸ ਤਰੀਕੇ ਨਾਲ?
ਹਾਂਜੀ, ਦੇਖੋ, ਇਹ ਸਾਡੇ ਕੋਲ ਇਹ ਰਿਕਾਰਡ ਜਿਹੜਾ ਹੈ ਕੇਸਿਸ ਦਾ ਉਹੀ ਹੈ ਜਿਹੜੀ ਆਪਣੀ ਟੈਸਟਿੰਗ ਹੋਈ ਹੈ। ਤੇ ਇਹ ਸਾਡੀ ਜਿਹੜੀ ਸਰਕਾਰੀ ਲੈਬਸ ਹੈ, ਸਾਡੇ ਕੋਲ ਚਾਰ ਲੈਬਸ ਹੈ ਲੁਧਿਆਣਾ ਵਿੱਚ, ਰਾਏਕੋਟ, ਜਗਰਾਉਂ, ਡਿਸਟ੍ਰਿਕਟ ਹਸਪੀਟਲ ਲੁਧਿਆਣਾ ਜਿਹੜਾ ਫੀਲਡਗੰਜ ਵਿੱਚ ਹੈਗਾ ਔਰ ਸਿਵਲ ਹਸਪੀਟਲ ਖੰਨਾ। ਇੱਥੇ ਜਿਹੜੀ ਟੈਸਟਿੰਗ ਹੋਈ ਹੈ ਇਹਦਾ ਸਾਰਾ, ਔਰ ਸਾਰੇ ਪ੍ਰਾਈਵੇਟ ਜਿਹੜੇ ਟੈਸਟ ਕਰਦੇ ਆ ਜਿਵੇਂ ਕਿ CMC, DMC ਜਾਂ ਦੀਪ ਹਸਪੀਟਲ, ਔਰਿਸਨ ਗਲੋਬਲ, ਜਿਹੜੇ ਪ੍ਰਾਈਵੇਟ ਟੈਸਟਿੰਗ ਕਰਦੇ ਆ ਉਹ ਸਾਡੇ ਨਾਲ ਰਿਪੋਰਟ ਸ਼ੇਅਰ ਕਰਦੇ ਆ। ਤੇ ਇਹ ਟੈਸਟਿੰਗ ਹੈ ਜਿਹੜੀ OPD patients ਵੀ ਹੈ ਔਰ ਜਿਹੜੇ ਕਿ ਆਪਣੇ ਇਨਡੋਰ ਪੇਸ਼ੈਂਟਸ ਵੀ ਹੈ।
ਮੈਮ, ਇਸ ਵਾਰ ਫੈਟਲਿਟੀ ਰੇਟ ਕੀ ਰਿਹਾ ਹੈ ਜੇਕਰ ਗੱਲ ਕੀਤੀ ਜਾਵੇ, ਕਿਉਂਕਿ 2023 ਦੀ ਗੱਲ ਕੀਤੀ ਉਸ ਸਮੇਂ ਕਿਤੇ ਨਾ ਕਿਤੇ ਥੋੜ੍ਹਾ ਹਾਈ ਸੀਗਾ, ਇਸ ਵਾਰ ਬਚਾ ਰਿਹਾ ਕਿ ਉਸੇ ਤਰੀਕੇ ਨਾਲ?
ਨਹੀਂ, 2023 ਚ ਤੇ ਮੇਰੇ ਖਿਆਲ ਆਪਣੀ 11-12 ਡੈਥਸ ਹੋਈਆਂ ਸੀ। ਐਤਕੀ ਦੇਖੋ, ਸਾਡੇ ਕੋਲ ਹਲੇ ਤੱਕ ਸਸਪੈਕਟਡ ਡੈਥਸ 2 ਹੈ। ਔਰ ਇਹ ਜਿਹੜੀ ਡੈਥਸ ਹੁੰਦੀ ਹੈ ਨਾ, ਇਸ 'ਚ ਸਾਡੀ ਕਮੇਟੀ ਬੈਠਦੀ ਹੈ ਔਰ ਉਹ ਡਿਸਾਈਡ ਕਰਦੀ ਹੈ ਸਾਰੇ ਫੈਕਟਰਸ, ਪੇਸ਼ੈਂਟ ਨੂੰ ਕੀ ਕੋਮੋਰਬਿਡਿਟੀ ਸੀਗੀ ਜਾਂ ਕੀ ਉਹਦੇ ਸੀਗੇ ਕਾਜ਼ ਆਫ ਡੈਥ। ਫਿਰ ਆਪਾਂ ਰਿਵਿਊ ਕਰਕੇ ਡਿਸਟ੍ਰਿਕਟ ਲੈਵਲ 'ਚ, ਸਟੇਟ ਲੈਵਲ 'ਚ ਭੇਜਦੇ ਹਾਂ। ਜਦੋਂ ਉੱਥੋਂ ਕਲੀਅਰ ਹੋ ਜਾਂਦੀ ਹੈ, ਫਿਰ ਆਪਾਂ ਉਹਨੂੰ ਡਿਕਲੇਅਰ ਕਰਦੇ ਹਾਂ।
ਹਾਂਜੀ, ਜੇਕਰ ਇਸ ਦੀ ਕੰਟਰੋਲ ਕਰਨ ਦੀ ਗੱਲ ਕੀਤੀ ਜਾਵੇ ਤਾਂ ਡੀਫੋਗਿੰਗ ਵੀ ਕੀਤੀ ਗਈ ਹੈ ਵੱਖ-ਵੱਖ ਏਰੀਆਜ਼ ਦੇ ਵਿੱਚ ਜਿੱਥੇ ਹੌਟਸਪੌਟ ਏਰੀਆ ਲੱਗ ਰਹੇ ਸੀ। ਇਸ ਦੇ ਨਾਲ ਹਰੇਕ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜੀ ਮੁਹਿੰਮ ਉਹ ਵੀ ਚਲਾਈ ਗਈ ਸੀ, ਤਾਂ ਉਸ ਦੇ ਬਾਰੇ ਵੀ ਕੋਈ ਜਾਣਕਾਰੀ?
ਦੇਖੋ, ਐਤਕੀ ਨਾ ਸਾਡੇ ਲੁਧਿਆਣਾ 'ਚ ਕੋਈ ਇਹੋ ਜਿਹਾ ਹੌਟਸਪੌਟ ਉੱਭਰ ਕੇ ਨਹੀਂ ਆਇਆ। ਇੱਕ ਖੰਨਾ ਸਿਟੀ ਹੈ ਜਿੱਥੋਂ ਆਪਣੇ ਕਾਫੀ ਕੇਸਿਸ ਮੈਕਸਿਮਮ ਜਿਹੜੇ ਰਿਪੋਰਟ ਹੋਏ ਹੈ। ਬਾਕੀ ਸਾਡੇ ਕੋਲ ਨਾ ਸਕੈਟਰਡ ਕੇਸਿਸ ਆਏ ਹੈ। ਹੁਣ ਜੇ ਆਪਾਂ ਅਰਬਨ ਲੁਧਿਆਣਾ ਦੀ ਗੱਲ ਕਰੀਏ, ਅਰਬਨ ਲੁਧਿਆਣਾ 'ਚ ਖੰਨਾ, ਸਮਰਾਲਾ, ਜਗਰਾਉਂ, ਰਾਏਕੋਟ ਔਰ ਆਪਣਾ ਲੁਧਿਆਣਾ ਆਉਂਦਾ ਹੈ। ਇਸ 'ਚ ਸਭ ਤੋਂ ਜ਼ਿਆਦਾ ਕੇਸਿਸ ਖੰਨਾ ਜੇ ਇੱਕ ਪਾਰਟਿਕੂਲਰ ਦੀ ਕਰੀਏ, ਔਰ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ, ਕੋਈ ਇਹੋ ਜਿਹਾ ਏਰੀਆ ਨਹੀਂ ਆਇਆ ਜਿੱਥੋਂ ਕਿ ਆਪਣਾ ਹੌਟਸਪੌਟ ਬਣ ਗਿਆ। ਕਦੀ ਗੁਰਦੇਵ ਨਗਰ ਤੋਂ ਆ ਗਏ, ਕਦੀ ਜੋਧੇਵਾਲ ਬਸਤੀ ਤੋਂ ਆ ਗਏ, ਕਦੀ ਹੈਬੋਵਾਲ ਤੋਂ ਆ ਗਏ। ਫਿਰ ਵੀ ਆਪਾਂ ਜਿਹੜਾ ਹੈ ਕਿ ਪਹਿਲੇ ਤੋਂ ਹੀ ਜਦੋਂ ਸਾਡੀ ਮੌਨਸੂਨ ਹੋਈ ਸੀ, ਸਾਡੇ ਡਿਸਟ੍ਰਿਕਟ ਲੈਵਲ ਜਿਹੜੀ ਮੋਨੀਟਰਿੰਗ ਕਮੇਟੀ ਹੁੰਦੀ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਜਿਹੜੇ ਸਾਰੇ ਸਾਡੇ ਨਾਲ ਪ੍ਰਾਈਵੇਟ ਅਦਾਰੇ ਵੀ ਜੁੜੇ ਹੋਏ ਹੈ, ਇਹਨਾਂ ਦੇ ਨਾਲ ਮਿਲ ਕੇ ਸਾਡੀ ਕਮੇਟੀ ਹੋਈ ਸੀ ਔਰ ਆਪਾਂ ਬਹੁਤ ਪਹਿਲੇ ਤੋਂ ਇਹ ਜਿਹੜੀ ਲਾਰਵੀਸਾਈਡਲ ਸਪਰੇਅ ਹੈ, ਇਹ ਸ਼ੁਰੂ ਕਰਤੀ ਸੀ। ਔਰ ਜਿਹੜੀ ਸਾਡੀ ਹਰ ਸ਼ੁੱਕਰਵਾਰ ਡੇਂਗੂ ਤਿਉਹਾਰ ਹੈ, ਇਹ ਤੇ ਮੈਨੂੰ ਲੱਗਦਾ ਹੈ ਮਾਰਚ ਅਪ੍ਰੈਲ ਤੋਂ ਹੀ ਆਪਾਂ ਕਰ ਰਹੇ ਹਾਂ, ਕਿਉਂਕਿ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਰ ਹੈ, ਉਹ ਇਹਨੂੰ ਪਰਸਨਲੀ ਮੋਨੀਟਰ ਕਰਦੇ ਆ ਔਰ ਇਹਦੇ ਚਲਦੇ ਉਹ ਦੋ ਵਾਰੀ ਆਪਣੀ ਹਰ ਸ਼ੁੱਕਰਵਾਰ ਡੇਂਗੂ ਤਿਉਹਾਰ ਕਰਨ ਲਈ ਆਪਣੇ ਲੁਧਿਆਣੇ ਵੀ ਆਏ ਹੈ। ਇੱਕ ਵਾਰੀ ਖੰਨਾ ਆਏ ਸੀ, ਇੱਕ ਵਾਰੀ ਜੋਧੇਵਾਲ ਬਸਤੀ ਆਏ ਸੀ। ਇਸ 'ਚ ਇਹ ਹੁੰਦਾ ਹੈ ਕਿ ਹਰ ਸ਼ੁੱਕਰਵਾਰ ਇੱਕ ਆਪਾਂ ਇੱਕ ਨਿਰਧਾਰਿਤ ਡੇ ਰੱਖ ਲਿਆ ਕਿ ਤਾਂ ਕਿ ਇੱਕ ਰੂਟੀਨ ਬਣ ਜਾਏ ਔਰ ਸਾਰੇ ਲੋਕੀ ਇਹ ਸ਼ੁੱਕਰਵਾਰ ਨੂੰ ਇਹ ਐਕਟੀਵਿਟੀ ਪੱਕਾ ਕਰਨ। ਤੇ ਇਸ 'ਚ ਸਾਡੀ ਹੈਲਥ ਟੀਮਸ ਵੀ ਜਾਂਦੀਆਂ ਲੋਕਾਂ ਦੇ ਘਰ, ਚਾਹੇ ਰੂਰਲ ਹੈ ਚਾਹੇ ਅਰਬਨ ਹੈ, ਸਾਰੀ ਜਗ੍ਹਾ, ਔਰ ਉਹ ਜਾ ਕੇ ਇਹ ਦੇਖਦੀ ਹੈ ਕਿ ਕਿਤੇ ਪਾਣੀ ਤੇ ਨਹੀਂ ਇਕੱਠਾ ਹੋਇਆ ਹੋਇਆ, ਜਿਵੇਂ ਕਿ ਆਪਣੇ ਫਲਾਵਰ ਪੌਟਸ ਜਾਂ ਉਹਨਾਂ ਦੀ ਟਰੇ ਹੈ ਜਾਂ ਫਰਿੱਜ ਦੇ ਥੱਲੇ ਵਾਲੀ ਟਰੇ 'ਚ ਹੈ, ਚਾਹੇ ਕੂਲਰ 'ਚ ਹੈਗਾ, ਚਾਹੇ ਆਪਣਾ ਜਿਹੜਾ ਕੋਈ ਕੂੜਾ ਕਬਾੜ ਭਰਿਆ ਹੁੰਦਾ, ਟਾਇਰਸ ਵਗੈਰਾ, ਉਹਦੇ ਵਿੱਚ ਵੀ ਪਾਣੀ ਇਕੱਠਾ ਰਹਿੰਦਾ। ਤੇ ਸਾਡੀ ਟੀਮ ਜਾ ਕੇ ਦੇਖਦੀ ਹੈ, ਜੇ ਉਹਨਾਂ ਨੂੰ ਕਿਤੇ it's larva ਮਿਲਦਾ ਪਾਣੀ ਜਿਹੜਾ ਇਕੱਠਾ ਹੈ, ਤੇ ਉਹ ਲਾਰਵਾ ਡਿਸਟਰੋਏ ਕਰਦੀ ਹੈ ਲਾਰਵੀਸਾਈਡਲ ਸਪਰੇਅ ਕਰਕੇ, ਔਰ ਜਿਹੜੇ ਘਰ ਦੇ ਲੋਕੀ ਆ ਉਹਨਾਂ ਨੂੰ ਅਵੇਅਰ ਕਰਦੀ ਹੈ ਕਿ ਵੀ ਤੁਸੀਂ ਇਸ ਤਰ੍ਹਾਂ ਦੇਖਣਾ, ਔਰ ਅਵੇਅਰਨੈਸ ਸਾਰੀ ਇੰਸਟਰਕਸ਼ਨਸ ਦਿੰਦੀ ਹੈ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਟੀਮਸ ਹੈ, ਮਾਸ ਮੀਡੀਆ ਟੀਮਸ, ਉਹ ਸਾਰੇ ਸਕੂਲਸ 'ਚ ਵੀ ਗਈ ਹੈ, ਪਬਲਿਕ ਸਕੂਲਸ 'ਚ ਔਰ ਕਾਲਜਸ 'ਚ। ਉਹਨਾਂ ਨੇ ਜਾ ਕੇ ਬੱਚਿਆਂ ਨੂੰ ਵੀ ਵੀਡੀਓ ਦੇ ਮਾਧਿਅਮ ਨਾਲ ਜਾਂ ਆਪਣਾ ਕਿਤੇ ਲਾਰਵਾ ਮਿਲਿਆ ਤੇ ਦਿਖਾ ਕੇ ਬੱਚਿਆਂ ਨੂੰ ਵੀ ਅਵੇਅਰਨੈਸ ਦਿੱਤੀ ਹੈ ਕਿ ਆਪਾਂ ਇਹ ਲਾਰਵਾ ਨੂੰ ਕਿਵੇਂ ਡਿਸਟਰੋਏ ਕਰ ਸਕਦੇ ਹਾਂ।
ਮੈਮ, ਇਸ ਦੇ ਨਾਲ ਚਿਕਨਗੁਨੀਆ ਦਾ ਵੀ ਕੇਸਿਸ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੇ ਨੇ, ਤਾਂ ਉਹ ਕਿਸ ਤਰੀਕੇ ਨਾਲ ਸਾਰਾ ਕੁਝ ਰਿਹਾ?
ਦੇਖੋ, ਚਿਕਨਗੁਨੀਆ ਦੇ ਜਿਹੜੇ ਸਾਡੇ ਕੋਲ ਡਾਕੂਮੈਂਟਡ ਕੇਸਿਸ ਹੈ, ਉਹ ਤੇ ਖਾਲੀ ਟੂ ਡੇਟ ਖਾਲੀ ਇੱਕ ਹੈ ਇਸ ਸਾਲ 'ਚ, ਔਰ ਇਸ ਤੋਂ ਜ਼ਿਆਦਾ ਸਾਡੇ ਕੋਲ ਨਹੀਂ ਹੈ ਡਾਕੂਮੈਂਟਡ। ਤੇ ਇਹ ਵੀ ਡਿਪੈਂਡ ਕਰਦਾ ਹੈ ਕਿ ਆਪਾਂ ਟੈਸਟ ਕਿਸ ਟਾਈਮ ਤੇ ਕਰਾ ਰਹੇ ਹਾਂ, ਉਹਦੇ ਨਾਲ ਵੀ ਫਰਕ ਪੈ ਜਾਂਦਾ ਹੈ, ਪਰ ਸਾਡੇ ਕੋਲ ਇੱਕੋ ਕੇਸ ਹੈ।
ਮੈਮ, ਆਡੀਅੰਸ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਦੇਣਾ ਚਾਹੋਗੇ, ਕਿਉਂਕਿ ਹਾਲੇ ਵੀ ਕਿਤੇ ਨਾ ਕਿਤੇ ਕੇਸਿਸ ਦਾ ਖਤਰਾ ਹੈਗਾ ਵੀ ਵੱਧ ਵੀ ਸਕਦੇ ਨੇ, ਤਾਂ ਕੀ ਅਵੇਅਰਨੈਸ ਜਿਹੜੀ ਹੈ ਆਮ ਜਨਤਾ ਨੂੰ ਵਰਤਣੀ ਚਾਹੀਦੀ ਹੈ ਵੀ ਜੋ ਇਸ ਚੀਜ਼ ਤੋਂ ਬਚਾਅ ਰਵੇ ਉਹਨਾਂ ਦਾ?
ਹਾਂਜੀ, ਦੇਖੋ, ਹੁਣ ਜਿਵੇਂ ਆਪਣਾ ਅਸੀਂ ਦੇਖ ਰਹੇ ਹਾਂ, ਜਿਹੜੀ ਸਾਡੇ ਕੋਲ ਫਿਗਰਸ ਆ ਰਹੀਆਂ ਲਾਸਟ 2-3 ਦਿਨ ਤੋਂ, ਤੇ ਲੱਗ ਰਿਹਾ ਸਾਨੂੰ ਕਿ ਡਿਕਰੀਜ਼ਿੰਗ ਟ੍ਰੈਂਡ ਸ਼ੁਰੂ ਹੋ ਗਿਆ, ਜੋ ਮੌਸਮ ਵੀ ਬਦਲ ਰਿਹਾ, ਠੰਡ ਵੀ ਆ ਰਹੀ ਹੈ, ਤੇ ਆਪਾਂ ਇਹ ਵੀ ਜਸਟ ਹੋਪ ਕਿ ਡਿਕਰੀਜ਼ਿੰਗ ਟ੍ਰੈਂਡ ਕੰਟੀਨਿਊ ਕਰੇ ਔਰ ਸਪਰਟ ਇਨ ਕੇਸਿਸ ਨਾ ਆਉਣ। ਲੋਕਾਂ ਨੂੰ ਆਪਾਂ ਹਮੇਸ਼ਾ ਇਹੀ ਅਪੀਲ ਮੈਂ ਕਰਦੀ ਆਈ ਹਾਂ ਥਰੂ ਆਲ ਮੀਡੀਆ ਔਰ ਵੈਸੇ ਵੀ ਜਿਹੜਾ ਸਾਡਾ ਬੁਲੇਟਿਨ ਜਾਰੀ ਹੁੰਦਾ ਹੈ ਕਿ ਡੇਂਗੂ ਜਿਹੜਾ ਹੈ, ਇਸ 'ਚ ਕੋਈ ਘਬਰਾਉਣ ਦੀ, ਪੈਨਿਕ ਕਰਨ ਦੀ ਲੋੜ ਨਹੀਂ ਹੈ। ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਸਾਡੇ ਆਪਣੇ ਹੱਥ ਵਿੱਚ ਹੈ। ਆਪਾਂ ਇਹ ਟੋਟਲੀ ਪ੍ਰੀਵੈਂਟੇਬਲ ਡਿਜ਼ੀਜ਼ ਹੈ, ਆਪਾਂ ਇਹਨੂੰ ਬਿਲਕੁਲ ਪ੍ਰੀਵੈਂਟ ਕਰ ਸਕਦੇ ਹਾਂ। ਔਰ ਬਸ ਆਪਾਂ ਇਹ ਇਨਸ਼ੋਰ ਕਰਨਾ ਹੈ ਕਿ ਆਪਣੇ ਘਰ 'ਚ, ਆਲੇ ਦੁਆਲੇ 'ਚ, ਆਪਣੇ ਦਫ਼ਤਰਾਂ 'ਚ ਕਿਤੇ ਵੀ ਪਾਣੀ ਨਾ ਇਕੱਠਾ ਹੋਏ। ਜਿਹੜਾ ਪਾਣੀ ਇਕੱਠਾ ਹੈ, ਆਪਣੇ ਕੂਲਰ, ਫਰਿੱਜ ਦੀ ਟਰੇ ਔਰ ਫਲਾਵਰ ਪੌਟਸ, ਆਪਾਂ ਇਨਸ਼ੋਰ ਕਰੀਏ ਕਿ ਆਪਾਂ ਉਹਨੂੰ ਰੈਗੂਲਰਲੀ ਡਰੇਨ ਕਰਨ। ਔਰ ਜਿਹੜਾ ਕੋਈ ਮੌਸਮ 'ਚ ਆਪਾਂ ਜੇ ਬਾਹਰ ਜਾਂਦੇ ਹਾਂ ਤੇ ਆਪਾਂ ਆਪਣੇ ਆਪ ਨੂੰ ਕਵਰ ਕਰਕੇ ਜਾਈਏ, ਫੁੱਲ ਸਲੀਵਸ ਦੇ ਕੱਪੜੇ ਪਾਈਏ, ਸ਼ੂਜ਼ ਵਗੈਰਾ ਕਵਰ ਕਰਨ ਜਾਂ ਮੋਸਕੀਟੋ ਰਿਪੈਲੈਂਟ ਵੀ ਲਗਾ ਸਕਦੇ ਹਾਂ। ਜਿਹੜੇ ਲੋਕੀ ਬਾਹਰ ਸੌਂਦੇ ਆ, ਮੋਸਕੀਟੋ ਨੈਟਸ ਦਾ ਪ੍ਰਯੋਗ ਕਰਨ। ਔਰ ਜੇ ਸਭ ਕੁਝ ਕਰਨ ਦੇ ਬਾਵਜੂਦ ਕਿਸੇ ਨੂੰ ਫੀਵਰ ਹੁੰਦਾ ਹੈ, any type of fever, may it be a viral or dengue or chikungunya, ਕੁਝ ਵੀ ਹੋ ਸਕਦਾ ਹੈ। ਜੇ ਕਿਸੇ ਪੇਸ਼ੈਂਟ ਨੂੰ ਜਾਂ ਕਿਸੇ ਨੂੰ ਵੀ ਸਿੰਪਟਮਸ ਆਉਂਦੇ ਹੈ ਤੇ ਆਪਣੀ ਨੀਅਰੈਸਟ ਹੈਲਥ ਫੈਸਿਲਿਟੀ 'ਚ ਜਾ ਕੇ ਇੱਕ ਵਾਰੀ ਆਪਣਾ ਡਾਕਟਰ ਨੂੰ ਮਿਲ ਕੇ ਚੈੱਕਅਪ ਕਰਾਓ, ਟੈਸਟ ਕਰਾਓ। ਔਰ ਮੈਂ ਸਭ ਨੂੰ ਦੱਸਣਾ ਚਾਹੂੰਗੀ ਕਿ ਜਿਹੜੇ ਸਾਡੇ ਕੋਲ ਲੁਧਿਆਣੇ ਡਿਸਟ੍ਰਿਕਟ 'ਚ 94 ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਜਿਨ੍ਹਾਂ ਨੂੰ ਆਪਾਂ ਪਹਿਲੇ ਆਮ ਆਦਮੀ ਕਲੀਨਿਕ ਕਹਿੰਦੇ ਸੀ, ਜੇ ਜਿਹੜਾ ਇਹ ਡੇਂਗੂ ਦਾ ਟੈਸਟ ਹੈ, ਇਹ ਸਾਰੇ ਆਯੁਸ਼ਮਾਨ ਆਰੋਗਿਆ ਕੇਂਦਰ 'ਚ ਉਪਲਬਧ ਹੈ। ਤੇ ਜੇ ਤੁਸੀਂ ਦੂਜੇ ਹਸਪੀਟਲ 'ਚ ਨਹੀਂ ਵੀ ਜਾ ਸਕਦੇ, ਆਪਣੀ ਜਿਹੜੀ ਵੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਉੱਥੇ ਜਾਓ, ਡਾਕਟਰ ਨੂੰ ਦਿਖਾਓ। ਆਯੁਸ਼ਮਾਨ ਆਰੋਗਿਆ ਕੇਂਦਰ 'ਚ ਸਾਰੇ ਟੈਸਟ, ਸਾਰੀ ਦਵਾਈਆਂ, ਸਭ ਕੁਝ ਫ੍ਰੀ ਆਫ ਕਾਸਟ ਹੈ। ਬਾਕੀ ਸਾਰੇ ਹਸਪੀਟਲਸ 'ਚ ਵੀ ਸਾਰੇ ਟੈਸਟ, ਦਵਾਈਆਂ ਫ੍ਰੀ ਆਫ ਕਾਸਟ ਹੈ। ਤੇ ਜਾ ਕੇ ਆਪਣਾ ਚੈੱਕਅਪ ਕਰਾਓ। ਜੇ ਕਿਸੇ ਨੂੰ ਡੇਂਗੂ ਆ ਵੀ ਜਾਂਦਾ ਹੈ ਤੇ ਘਬਰਾਓ ਮਤ, ਜਿਵੇਂ ਡਾਕਟਰ ਤੁਹਾਨੂੰ ਸਾਰੀ ਉਹ ਦੇ ਰਿਹਾ ਤੁਹਾਡੀ ਮੈਡੀਕਲ ਐਡਵਾਈਸ, ਉਹਦਾ ਫੋਲੋ ਅਪ ਕਰੋ। ਔਰ ਇਹਦੇ ਥੋੜ੍ਹੇ ਜਿਹੇ ਖਤਰੇ ਦੇ ਨਿਸ਼ਾਨ ਇਹ ਹੁੰਦੇ ਕਿ ਜੇ ਕਿਸੇ ਨੂੰ ਜਿਵੇਂ ਕਿ ਆਪਾਂ ਕਹਿੰਦੇ ਆ ਹੱਥ ਪੈਰ ਠੰਡੇ ਹੋ ਗਏ, ਜਿਹਨੂੰ ਆਪਾਂ ਸ਼ੌਕ ਬੋਲਦੇ ਹਾਂ, ਡੇਂਗੂ ਸ਼ੌਕ ਸਿੰਡਰੋਮ, ਜਾਂ ਕੋਲਡ ਕਲੈਮੀ ਸਕਿਨ ਹੋ ਰਹੀ ਹੈ, ਜਾਂ ਕਿਸੇ ਨੂੰ ਬਹੁਤ ਜ਼ਿਆਦਾ ਵੋਮਿਟਿੰਗਸ ਆ ਰਹੀ ਹੈ ਔਰ ਕੁਝ ਖਾ ਨਹੀਂ ਪਾ ਰਹੇ ਹੈ, ਜਾਂ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ ਕਿਸੇ ਵੀ ਨੋਜ਼ ਤੋਂ, ਮਾਊਥ ਤੋਂ ਔਰ ਥਰੂ ਸਟੂਲਸ ਔਰ ਯੂਰਿਨ, ਕਿਤੇ ਵੀ ਬਲੀਡਿੰਗ ਸ਼ੁਰੂ ਹੁੰਦੀ ਹੈ ਤੇ ਇਹ ਥੋੜ੍ਹੇ ਇਹਦੇ ਖਤਰੇ ਦੇ ਲੱਛਣ ਹੈ। ਜੇ ਕਿਸੇ ਨੂੰ ਬੁਖਾਰ ਤੋਂ ਬਾਅਦ ਇਹੋ ਜਿਹੇ ਸਿੰਪਟਮਸ ਆਉਂਦੇ ਹੈ ਤੇ ਇਮੀਡੀਏਟਲੀ ਆਪਣੇ ਹਸਪੀਟਲ ਚਲੇ ਜਾਓ। ਔਰ 104 ਸਾਡੀ ਸਟੇਟ ਦੀ ਹੈਲਪਲਾਈਨ ਹੈ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਹੈ ਤਾਂ 108 ਤੇ ਕਾਲ ਕਰਕੇ ਐਂਬੂਲੈਂਸ ਦੀ ਸਰਵਿਸਿਜ਼ ਲੈ ਸਕਦੇ ਹੋ।